ਹੈਰਾਨ ਹੀ ਨੇ ਕਿ ਇੱਕ ਪਊਆ ਪੀ ਲਿਆ ਪ੍ਰੀਤੂ ਕੇ ਜਮਾਈ ਨੇ, ਬਹੂ ਦੇ ਭੁਲੇਖੇ ਡਾਂਗ ਮਾਰੀ ਭਾਈ ਦੇ। ਇੱਕ ਪਊਆ ਪੀ ਗਿਆ ਪੋਹਲੇ ਕਾ ਜੱਗਰੀ, ਟੰਗਾਂ ਚੱਕ ਗਧੀ ਦੇ ਫਸਾ ਲਈ ਘੱਗਰੀ। ਬੋਤਲ ਚੋਂ ਪਊਆ ਕਹਿੰਦੇ ਬਾਲੂ ਲੈ ਗਿਆ, ਮੱਝ ਦੇ ਭੁਲੇਖੇ ਝੋਟਾ ਚੋਣ ਬਹਿ ਗਿਆ। ਭੋਲੇ ਕੇ ਟਿੱਬੇ ਨੇ ਪਊਆ ਪੀ ਕੇ ਹੱਦ ਤੋੜਤੀ, ਉਹ ਝੋਟੇ ਦੇ ਭੁਲੇਖੇ ਕੱਟੀ ਖੂਹ ਨੂੰ ਜੋੜਤੀ। ਇੱਕ ਪਊਏ ਦੀ ਚੁੰਘਣੀ ਜਿਹੀ ਅਮਲੀ ਨੇ ਚੂਸ ਲਈ, ਰਾਤੀਂ ਬੀੜੀ ਲਾ ਕੇ ਪੱਟੂ ਨੇ ਰਜ਼ਾਈ ਫੂਕ ਲਈ। ਇੱਕ ਪਊਆ ਨੰਬਰਦਾਰਾਂ ਨੇ ਪਿਲਾਤਾ ਸ਼ੀਰੀ ਨੂੰ, ਉਹਦਾ ਰਫਲ ਚੱਕੀ ਫਿਰੇ ਹਾਥੀ ਦੱਸੇ ਕੀੜੀ ਨੂੰ। ਪਊਆ ਪੀ ਕੇ ਵੀਰੇ ਨੇ ਨਵਾਂ ਚੰਦ ਚਾੜ੍ਹਤਾ, ਗੁਆਂਢੀਆਂ ਦੀ ਰਸੋਈ 'ਚ ਟਰੱਕ ਵਾੜਤਾ। ਖਾਲੀ ਪਊਆ ਬਾਣੀਏ ਨੇ ਪਿੰਡੋਂ ਲੱਭਿਆ, ਤਿੰਨ ਚਾਰ ਬੰਦਿਆਂ ਨੇ ਘਰੇ ਛੱਡਿਆ। ਬਈ ਬੋਤਲ ਪੀ ਕੇ ਜੱਟ ਲਲਕਾਰੇ ਮਾਰਦਾ, ਕਹਿੰਦਾ ਡਾਂਗ ਉੱਤੇ ਡੇਰਾ ਬਿੱਲੋ ਤੇਰੇ ਯਾਰ ਦਾ। ਪਰ ਦਾਰੂ ਦੀ ਬੋਤਲ ਉੱਤੇ ਲੱਗਿਆ ਮਾਰਕ ਹੈ, ਦਾਰੂ ਪੀਣੀ ਸੰਧੂਆ ਸਿਹਤ ਲਈ ਬੜੀ ਹਾਨੀਕਾਰਕ ਹੈ। ਜਿਹੜੇ ਘਰ ਦਾਰੂ ਨੇ ਬਰਬਾਦ ਕੀਤੇ ਨੇ ਨਾ, ਉਹਨਾਂ ਨੂੰ ਪੁੱਛ ਕੇ ਵੇਖਿਓ, ਉਹਨਾਂ ਦੇ ਘਰੇ ਝਾਤੀ ਮਾਰ ਕੇ ਵੇਖਿਓ, ਉਹਨਾਂ ਦੇ ਪੁੱਤਾਂ ਨੂੰ ਪੁੱਛ ਕੇ ਦੇਖਿਓ, ਉਹਨਾਂ ਘਰੇ ਮੇਰੇ ਵੀਰੋ, ਜਿਨ੍ਹਾਂ ਨੇ ਹੱਸਦੇ ਵਸਦੇ ਘਰ ਇਹ ਚੰਦਰੀ ਦਾਰੂ ਨੇ ਖਾ ਲਏ। ਦਾਰੂ ਮਾੜੀ ਹੋਈ ਹੈ, ਦਾਰੂ ਚੰਗੀ ਨਹੀਂ। ਆਪਾਂ ਇਹ ਤੋਂ ਬਚ ਕੇ ਰਹੀਏ। ਨਸ਼ਾ ਕੋਈ ਵੀ ਹੈ, ਮਾੜਾ ਹੀ ਹੈ। ਨਸ਼ਾ ਲਾਉਣਾ ਦੇਸ਼ ਭਗਤੀ ਦਾ ਲਾਓ, ਨਸ਼ਾ ਲਾਉਣਾ ਖੇਡਣ ਦਾ ਲਾਓ, ਨਸ਼ਾ ਲਾਉਣਾ ਮੇਰੇ ਵੀਰੋ ਸਮਾਜ ਸੇਵਾ ਦੇ ਕੰਮ ਕਰਨ ਦਾ ਲਾਓ, ਨਸ਼ਾ ਲਾਉਣਾ ਕੁਦਰਤ ਨੂੰ ਸਾਂਭਣ ਦਾ ਲਾਓ। ਆਪਾਂ ਕੁਦਰਤ ਦਾ ਘਾਣ ਕਰੀ ਜਾਂਦੇ ਹਾਂ।